12 ਵਜੇ ਉੱਠ ਖਲੋਨਾ। ਮੈਂ ਕਿਹਾ, ਭਾਈ ਕਿਉਂ? ਉਹ ਕਹਿੰਦੇ, ਸ਼ਾਮ ਨੂੰ ਸ਼ਰਾਬ ਵੱਧ ਪੀ ਲੈਂਦੇ ਤੇ ਰਾਤ ਨੂੰ ਨੀਂਦ ਨਹੀਂ ਪੈਂਦੀ। ਕਮਾਲ ਦੀ ਗੱਲ, ਉਹਨੂੰ ਵੀ ਜਾਗਣਾ ਹੀ ਕਹੀ ਜਾਂਦੇ ਵੀ ਅਸੀਂ ਤੇ ਭਾਈ 12 ਵਜੇ ਉੱਠ ਖਲੋਂਦੇ। ਇਦਾਂ ਹੀ ਹੈ ਸੰਸਾਰ ਦੇ ਵਿੱਚ ਬਹੁਤਾ ਕੁਝ ਇਦਾਂ ਹੀ ਚੱਲ ਰਿਹਾ। ਉਹ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਨਾ, ਲੈ ਮੈਂ ਤੇ 2 ਵਜੇ ਉੱਠ ਖਲੋਨਾ ਭਾਈ, ਮੈਂ ਤੇ 4 ਵਜੇ ਉੱਠਦਾ। ਰੌਲਾ ਉੱਠਣ ਦਾ ਨਹੀਂ ਆ, ਰੌਲਾ ਉੱਠ ਕੇ ਕੀ ਕਰਦੇ ਹੋ, ਰੌਲਾ ਇਸ ਗੱਲ ਦਾ ਹੈ। ਰੌਲਾ ਕੱਲਾ ਜਾਗਣ ਦਾ ਨਹੀਂ ਹੈਗਾ। ਜਾਗ ਕੇ ਸਾਰੇ ਰਿਸ਼ਤੇਦਾਰਾਂ ਦੀਆਂ, ਆਂਢੀਆਂ ਗੁਆਂਢੀਆਂ ਦੀਆਂ ਧੀਆਂ ਭੈਣਾਂ, ਧੀ ਪੁੱਤਰ ਛਾਣ ਮਾਰੇ ਚੁਗਲੀਆਂ ਦੇ ਨਾਲ, ਇਹਦੇ ਨਾਲੋਂ ਤੇ ਸੁੱਤੇ ਹੀ ਚੰਗਾ ਸੀ। ਕਬੀਰ ਜਾਗਣ ਤੇ ਸੁੱਭਣਾ ਭਲਾ, ਵਸੀਐ ਪ੍ਰਭ ਸੰਗ। ਇਹਦੇ ਨਾਲੋਂ ਤਾਂ ਸੁੱਤੇ ਹੀ ਠੀਕ ਸੀ, ਘੱਟੋ ਘੱਟ ਕਿਸੇ ਦੀ ਚੁਗਲੀ ਨਿੰਦਾ ਤੇ ਨਾ ਕਰਦਾ। ਜੇ ਉੱਠ ਕੇ ਜਾਗ ਕੇ ਫਿਲਮੀਂ ਦੇਖੀ, ਨਾਟਕੀ ਵੇਖੇ ਤੇ ਵਿਕਾਰ ਹੀ ਪੈਦਾ ਕੀਤੇ, ਤੇ ਫਿਰ ਇਦਾਂ ਦਾ ਜਾਗਣਾ ਕਿਹੜੇ ਹੱਥ ਵਿੱਚ ਆ? ਗੁਰੂ ਘਰ ਵਿੱਚ ਜਿਹੜਾ ਜਾਗਣਾ ਹੈ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ, ਉਹੀ ਜਾਗਣਾ ਪ੍ਰਵਾਨ ਹੈ, ਭਾਵੇਂ ਕੋਈ 2 ਵਜੇ ਜਾਗੇ ਤੇ ਭਾਵੇਂ 12 ਵਜੇ ਜਾਗੇ, ਜਿਹੜਾ ਗੁਰੂ ਦੀ ਕੀਰਤੀ ਵਾਸਤੇ ਜਾਗਿਆ ਜਾਵੇ। ਇਦਾਂ ਚੋਰ ਸਾਰੀ ਸਾਰੀ ਰਾਤ ਜਾਗਦੇ ਹੀ ਨੇ ਵਿਚਾਰੇ। ਵਿਕਾਰੀ ਮਨੁੱਖ ਜਿਹੜੇ ਹਨ, ਉਹ ਸਾਰੀ ਸਾਰੀ ਰਾਤ ਜਾਗਦੇ ਹੀ ਰਹਿੰਦੇ ਹਨ। ਵਿਕਾਰ ਭੋਗਦੇ ਜਾਗਦੇ ਰਹਿੰਦੇ, ਕਿਸੇ ਨੇ ਚੋਰੀ ਕਰਨੀ, ਠੱਗੀ ਮਾਰਨੀ, ਜਾਗਦੇ ਰਹਿੰਦੇ, ਕਿਸੇ ਨੂੰ ਲੁੱਟਣਾ ਕਿਸੇ ਨੂੰ, ਉਹ ਜਾਗਦੇ ਰਹਿੰਦੇ। ਸੋ ਇਦਾਂ ਜਾਗਣਾ ਇਕੱਲਾ ਪ੍ਰਵਾਨ ਨਹੀਂ, ਜਾਗਣਾ ਕਾਹਦੇ ਵਾਸਤੇ ਆ, ਕਿਉਂ ਜਾਗਦਾ ਮਨੁੱਖ, ਇਹ ਗੱਲ ਜ਼ਿਆਦਾ ਮੈਟਰ ਕਰਦੀ ਆ। ਸਤਿਗੁਰੂ ਕਹਿ ਰਹੇ ਵੀ ਜਾਗਣਾ ਜਾਗਣ ਨੀਕਾ, ਤੇ ਉਹ ਜਾਗਣਾ ਗੁਰੂ ਤੋਂ ਬਿਨਾਂ ਜਾਗਿਆ ਨਹੀਂ ਜਾ ਸਕਦਾ। ਇਹ ਤੇ ਮਨੁੱਖ ਆਪਣੇ ਸਵਾਰਥ ਵਾਸਤੇ ਜਾਗਦਾ, ਜਿਹਨੂੰ ਪਤਾ ਭਾਈ ਸਵੇਰੇ ਉੱਠਣਾ ਸਾਝਰੇ ਤੇ ਉੱਠ ਕੇ ਫਲਾਨੇ ਬੰਦੇ ਦੇ ਘਰ ਚੋਰੀ ਕਰਕੇ ਆਉਣੀ ਆ, ਫਲਾਨੇ ਬੰਦੇ ਦਾ ਪਾਣੀ ਵੱਢਣਾ, ਫਲਾਨੇ ਦੇ ਹਰਾ ਵੱਢ ਕੇ ਲੈ ਕੇ ਆਉਣਾ, ਤੇ ਇਹ ਜਾਗਣਾ ਗੁਰੂ ਨੂੰ ਥੋੜਾ ਪ੍ਰਵਾਨ ਹੋਏਗਾ। ਗੁਰੂ ਨੂੰ ਤੇ ਉਹੀ ਜਾਗਣਾ ਪ੍ਰਵਾਨ ਆ ਜਿਹੜਾ ਗੁਰੂ ਵਾਸਤੇ ਜਾਗਿਆ ਜਾਏ।